ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਧਾਰੀਵਾਲ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਪੱਟੀ। ਆਪਣੇ ਵੀਰ ਪਹਿਲੀ ਵੀਡੀਓ ਬਣਾਉਣ ਲੱਗੇ ਜੀ, ਆਪਾਂ ਵਪਾਰ ਦਾ ਕੰਮ ਕਰਦੇ ਬਾਈ ਹੋਣੀ ਤੇ ਦੋ ਪਸ਼ੂ ਸੇਲ ਆ ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀਰ ਜੀ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦਾ ਜੀ।
ਵਪਾਰ ਕਰਦੇ ਜੀ?
ਹਾਂਜੀ ਵੀਰ ਜੀ।
ਬਾਬਾ ਟਾਈਮ ਕਰਦੇ ਬਾਈ ਜੀ?
ਹਾਂਜੀ, ਵਾਹਵਾ ਟਾਈਮ ਵੀਰ ਜੀ ਵਿੱਚੋਂ ਛੱਡ ਛੱਡਿਆ ਸੀ।
ਅੱਛਾ, ਚਲੋ।
ਹਾਂਜੀ, ਫਿਰ ਕੀਤਾ ਸ਼ੁਰੂ। ਹਾਂਜੀ,
ਤੇ ਕਿੰਨੀ ਗਾਵਾਂ ਸੇਲ ਹੈ ਜੀ?
ਦੋ ਗਾਵਾਂ ਵੀਰ ਜੀ, ਉਹ ਸੱਜਰ ਆ ਤੇ ਆਹ ਤੋਕੜ ਜੀ, ਮਹੀਨੇ ਡੇਢ ਮਹੀਨੇ ਦੀ ਸੂਈ ਜੇ।
ਹਾਂਜੀ, ਆ ਜਾਓ। ਦੁੱਧ ਕਿੰਨਾ ਬਾਈ ਜੀ ਥੱਲੇ?
ਹਾਂਜੀ, ਦੁੱਧ ਵੀਰ ਜੀ ਇਹਦੇ ਥੱਲੇ ਸੱਤ ਲੀਟਰ ਹੋਊਗਾ ਪੱਕਾ।
ਅੱਛਾ, ਸੱਤ ਕਿਲੋ ਹੈਗਾ।
ਹਾਂਜੀ, ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰਕੇ ਜਿੱਦਾਂ ਮਰਜ਼ੀ।
ਲਓ ਤੇ ਬਸ ਠੀਕ ਆ। ਬੱਚੇ ਦਾ ਹੈ ਨਹੀਂ ਜੀ ਇਹਦਾ?
ਨਹੀਂ, ਬੱਚਾ ਨਹੀਂ ਵੀਰ ਜੀ।
ਲਓ ਜੀ, ਕਰ ਦੋ। ਬਸ ਠੀਕ। ਗੱਬਣ ਤਾਂ ਹੈ ਨਹੀਂ ਗਾ ਹਨਾ?
ਨਹੀਂ ਵੀਰ ਜੀ,
ਬਸ ਠੀਕ ਹੈ ਜੀ। ਆ ਜਾਓ ਵੀਰ ਜੀ, ਆ ਜਾਓ, ਆ ਜਾਓ। ਬਸ ਠੀਕ। ਗਾਈਆਂ ਕੰਮ ਹੀ ਕਰਦੇ ਬਸ ਗੱਲ।
ਗਾਈਆਂ ਦਾ ਹੀ।
ਠੀਕ। ਹਾਂਜੀ, ਬੋਲੋ ਜੀ।
ਮੁੱਲ ਵੀਰ ਜੀ ਬਾਈ ਹਜ਼ਾਰ ਕਰਦੇ ਇਹਦਾ।
ਹਾਂਜੀ,
ਹਾਂ ਨਾ ਦੇ ਦਾਂਗੇ ਅਠਾਰਾਂ ਹਜ਼ਾਰ ਦੀ।
ਅਠਾਰਾਂ ਹਜ਼ਾਰ ਜੀ।
ਹਾਂਜੀ, ਕਰਦਾ ਕੋਈ ਗੱਲ ਨਹੀਂ ਥੋੜਾ।
ਉਹਨਾਂ ਦੀ ਹੋ ਜੂਗਾ ਮਾਨਤਾਨ ਹੋਰ? ਚਲੋ ਚਲੋ ਠੀਕ। ਤੇ ਆਹ ਜੀ
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਦੂਜਾ ਸੂਈ ਹੈ, ਦੁੱਧ ਕਿੰਨਾ?
ਹਾਂਜੀ, ਦੁੱਧ ਵੀਰ ਜੀ ਸੋਲਾਂ ਲੀਟਰ ਪੱਕਾ ਹੋਊ, ਭਾਵੇਂ ਕੋਈ ਚਾਰ ਟਾਈਮ ਚੋਵੇ ਲੈ ਜੇ ਆਪਣੇ ਘਰੇ ਕੋਈ।
ਸੋਲਾਂ ਕਿਲੋ ਪੱਕਾ ਦੁੱਧ।
ਹਾਂਜੀ,
ਵੇਖੋ ਕਿੰਨੇ ਨਾ ਬੱਚਾ ਮਗਰ ਵੱਛੀ ਆ।
ਇਹ ਅਗਲੇ ਥਣ ਦੀ ਤੇਲ ਜੀ। ਨਹੀਂ, ਵੱਛਾ ਜੀ।
ਅੱਛਾ, ਤੇਲ ਆ ਹੈ ਜੀ।
ਹਾਂਜੀ, ਅਗਲੇ ਥਣ ਦੀ ਤੇਲ ਜੀ। ਇਹਨਾਂ ਗੱਭਣ ਲਈ ਸੀ ਆਪਾਂ।
ਲਿਆਓ ਲਿਆਓ, ਕੱਢ ਲਓ। ਸੋਲਾਂ ਕਿਲੋ ਤਾਂ ਹੈਗਾ ਮਤਲਬ ਕਿ।
ਪੱਕਾ, ਕੋਈ ਚਾਰ ਟਾਈਮ ਚੋਵੇ, ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰਕੇ ਲੈ ਜੇ, ਬੇਸ਼ੱਕ ਕੋਈ ਲੀਟਰ ਮਾਰ ਕੇ ਖੜ ਸਕਦਾ।
ਲਓ ਜੀ, ਆ ਅਗਲੇ ਥਾਂ ਦੇ ਜੀ।
ਹਾਂਜੀ, ਇੱਕ ਕਬਹਿਣੀ ਵਾਲਾ ਅਗਲਾ ਥਣ।
ਅੱਛਾ ਠੀਕ ਆ। ਗਾਂ ਚੰਗੀ ਹੈ ਜੀ।
ਹਾਂਜੀ,
ਆ ਦੇਖੋ, ਆ ਜਾਓ ਵੀਰ ਜੀ, ਆ ਜਾਓ, ਆ ਜਾਓ।
ਬਾਕੀ ਜਿੱਦਾਂ ਮਰਜ਼ੀ ਕੋਈ ਹੋਰ ਨਹੀਂ ਛੱਡਾਂ ਨਹੀਂ, ਜਿੱਦਾਂ ਮਰਜ਼ੀ ਕੋਈ ਚੋ ਕੇ ਆਪਦੀ।
ਹਾਂ ਬਸ ਆ ਉਰਲੇ ਆਹੀ ਥਾਂ ਦੀ ਤੇਲ ਹੈ ਨਾ।
ਹਾਂਜੀ, ਅਗਲੇ ਥਣ ਦੀ ਚੱਲ ਵੀ ਸਕਦਾ ਵੀਰੇ, ਕੋਈ ਏਡੀ ਗੱਲ ਚੱਲਦਾ ਵੀ ਹੈ, ਕੋਈ ਆਉਂਦਾ ਦੁੱਧ ਥੋੜਾ, ਪਰ ਆਪਾਂ ਤਿੰਨ ਚ ਹੀ ਦੇਵਾਂਗੇ।
ਠੀਕ ਆ, ਠੀਕ ਆ। ਚਲੋ ਤੇ ਵੀਰ ਜੀ ਫਿਰ ਇਹਦੀ ਕੀਮਤ ਆ?
ਇਹਦੀ ਵੀਰ ਜੀ ਮੁੱਲ ਤੇ ਪਚਵੰਜਾ ਹਜ਼ਾਰ ਕਰਦੇ ਉਦਾਂ ਤੇ ਤੁਹਾਨੂੰ ਪਤਾ ਹੀ ਆ ਵੱਛੀ ਜਿੰਨੇ ਦੀ ਹੈਗੀ।
ਹਾਂਜੀ ਹਾਂਜੀ,
ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਬਵੰਜਾ ਹਜ਼ਾਰ ਦੀ, ਸੋਲਾਂ ਤੋਂ ਤਾਂ ਪੱਕਾ ਹੀ ਆ।
ਹਾਂਜੀ, ਪੱਕਾ, ਕੋਈ ਚਾਰ ਟਾਈਮ ਚੋ ਕੇ ਮਿਣ ਕੇ ਖੜ ਸਕਦਾ ਬੇਸ਼ੱਕ।
ਤੇ ਬਾਈ ਜੀ ਉਹ ਕਰ ਦੋਗੇ ਮਾਨਤਾਨ?
ਕਰ ਦਾਂਗੇ ਵੀਰ ਜੀ, ਕੋਈ ਗੱਲ ਨਹੀਂ ਮੌਕੇ ਤੇ।
ਚਲੋ ਦੇਖੋ ਜੀ, ਦੋ ਗਾਵਾਂ ਸੇਲ ਆ ਤੇ ਆ ਬੱਚਿਆਂ ਦਾ।
ਹਾਂਜੀ
ਬਾਕੀ ਮੇਰਾ ਵੀਰ ਆਓ ਚੁਆਈ ਕਰਕੇ ਲੈ ਜਾਓ ਨਾ ਬਾਈ ਜੀ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਚਾਰ ਟਾਈਮ ਜਿੱਦਾਂ ਮਰਜ਼ੀ ਚੋ ਕੇ ਆਪਦੀ ਤਸੱਲੀ ਕਰਕੇ ਖੜਨ।
ਨੰਬਰ ਜੀ।
ਨੰਬਰ ਵੀਰ ਜੀ ਅਠਾਨਵੇਂ ਇੱਕ ਉਨਾਹਠ ਛਿਹੱਤਰ ਜ਼ੀਰੋ ਸਤਾਸੀ, ਪਿੰਡ ਧਾਰੀਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।